ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਗੁਰਦੁਆਰਾ ਗੁਰੂ ਨਾਨਕ ਸਾਹਿਬ। ਆਪਾਂ ਗੁਰੂ ਘਰ ਖੜ੍ਹੇ ਹਾਂ। ਇੱਥੇ ਗੁਰੂ ਨਾਨਕ ਦੇਵ ਜੀ ਮਹਾਰਾਜ ਚਰਨ ਛੋਹ ਪ੍ਰਾਪਤ ਆਏ ਤੇ ਭਾਈ ਮਰਦਾਨਾ ਜੀ ਨੂੰ ਭੁੱਖ ਲੱਗੀ ਤੇ ਅੱਕ ਉਦੋਂ ਇੱਥੇ ਰਾਜਸਥਾਨ ਅੱਕ ਬੜੇ ਹੁੰਦੇ। ਉਹ ਗੁਰੂ ਮਹਾਰਾਜ ਨੂੰ ਕਹਿਣ ਲੱਗੇ ਵੀ ਇੱਥੇ ਤਾਂ ਖਾਣ ਨੂੰ ਕੁਝ ਨਹੀਂ, ਅੱਕ ਹੀ ਆ। ਤੇ ਅੱਕਾਂ ਨੂੰ ਜਿਹੜੀਆਂ ਉਹ ਅੰਬੀਆਂ ਵਰਗੀਆਂ ਲੱਗਦੀਆਂ ਨੇ ਹੁੰਦੀਆਂ, ਤੇ ਗੁਰੂ ਮਹਾਰਾਜ ਕਹਿੰਦੇ ਵੀ ਇਹਨਾਂ ਨੂੰ ਤੋੜ ਕੇ ਖਾ ਲਾ, ਇਹੀ ਮਿੱਠੇ ਅੰਬ ਆ। ਇੱਥੇ ਗੁਰੂ ਮਹਾਰਾਜ ਨੇ ਇਹ ਕਲਾ ਵਿਖਾਈ ਸੀ ਵੀ ਅੱਕਾਂ ਦੇ ਜਿਹੜੇ ਉਹ ਕਿੰਨੇ ਕੌੜੇ ਜਿਹੇ ਧਤੂਰੇ ਕਿਹਾ ਉਹਨੂੰ ਬੋਲ ਬੋਲਦੇ ਆ, ਅੱਕਾਂ ਨੂੰ ਲੱਗੇ ਹੁੰਦੇ ਜਿਹੜੇ, ਤੇ ਉਹਨਾਂ ਤੋਂ ਮਿੱਠੀਆਂ ਅੰਬੀਆਂ ਬਣਾਈਆਂ। ਇਹ ਹੀ ਗੁਰਦੁਆਰੇ ਦਾ ਇੱਥੋਂ ਦਾ ਇਤਿਹਾਸ ਬਾਬਾ ਜੀ ਨੇ ਦੱਸਿਆ। ਤੇ ਬਹੁਤ ਸੋਹਣਾ ਤੇ ਸ਼ਾਨਦਾਰ ਗੁਰਦੁਆਰਾ। ਬਾਬਾ ਅਮਰੀਕ ਸਿੰਘ ਜੀ ਇੱਥੋਂ ਦੀ ਕਾਰ ਸੇਵਾ ਕਰ ਰਹੇ ਆ।
ਸਰਾਂ ਇੱਥੇ ਰਾਤ ਅਸੀਂ ਦਸ ਵਜੇ ਪਹੁੰਚੇ ਤੇ ਬਾਬਾ ਜੀ ਨੇ ਉਦੋਂ ਹੀ ਕਮਰਾ ਦੇ ਦਿੱਤਾ। ਬਾਬਾ ਜੀ ਦੇ ਆਪਦੇ ਤੇਲ ਦਾ ਸਾਰਾ ਕੋਹਾ, ਪਾਣੀ ਦਾ ਟੈਂਕਰ ਆ, ਟਰੈਕਟਰ ਆ ਤੇ ਜਨਰੇਟਰ ਆ, ਤੇ ਲੰਗਰ ਚੌਵੀ ਘੰਟੇ ਚੱਲਦਾ ਇੱਥੇ। ਹੁਣ ਆਪਾਂ ਚਾਹ ਪੀ ਪੂ ਕੇ ਪਾਉਣੇ ਆ ਚਾਲੇ ਤੇ ਗੁਰੂ ਮਹਾਰਾਜ ਤੋਂ ਲੈਨੇ ਆਗਿਆ। ਮਹਾਰਾਜ ਭਲੀ ਕਰੇ। ਇਸੇ ਨਾਲ ਹੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦੇ ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਣਗੇ। ਆਪਾਂ ਬਿਲਕੁਲ ਤੰਦਰੁਸਤ ਹਾਂ ਜੀ। ਤੇ ਰਾਤੀ ਆਪਾਂ ਨੌ ਵਜੇ ਪਹੁੰਚ ਗਏ। ਕੀ ਨਾਂ ਸ਼ਹਿਰ ਦਾ? ਪੋਖਰਨ। ਪੋਖਰਨ ਸ਼ਹਿਰ ਦਾ ਨਾਂ ਹੈ। ਤੇ ਇੱਥੋਂ ਆਪਾਂ ਹੁਣ ਚਾਲੇ ਪਾਉਣੇ ਆ ਬਾਪ ਵਾਲੀ ਫਲੌਦੀ ਔਰ ਬਾਪ ਵਾਲੀ ਸਾਈਡ, ਤੇ ਕਰਦੇ ਹਾਂ ਸਫ਼ਰ ਚਾਲੂ ਗੁਰੂ ਮਹਾਰਾਜ ਤੋਂ ਛੁੱਟੇ ਲੈ ਕੇ। ਤੇ ਇਹ ਬਾਬਿਆਂ ਦੀਆਂ ਗੱਡੀਆਂ, ਇੱਕ ਉੱਧਰ ਖੜੀ ਹੈ ਤਿੰਨ ਨਾਲ ਆਹ ਸਮਾਨ ਲਿਆਉਣ ਵਾਸਤੇ ਦੋ ਕੈਂਪਰ, ਤੇ ਇੱਧਰ ਗੁਰੂ ਘਰ ਦਾ ਲੰਗਰ ਆ, ਮਾਤਾ ਸੇਵਾ ਕਰ ਰਹੀਆਂ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਮਾਤਾ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰੀਆਂ ਮਾਤਾ ਨੂੰ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਪੀ ਲਈ ਮਾਤਾ ਜੀ, ਪੀ ਲਈ। ਮੰਜੇ ਵੇਖੋ ਗੁਰਦੁਆਰਾ ਸਾਹਿਬ ਕਿੰਨੇ, ਤੇ ਤੇਲ ਡਰੰਮਾ ਡਰੰਮ, ਚੱਕੀ ਵੀ ਗੁਰਦੁਆਰਾ ਸਾਹਿਬ ਦੀ ਆਪਦੀ ਆ ਜੀ। ਤੇ ਮਸਾਲਾ ਪੀਹਣ ਵਾਲੀ ਮਸ਼ੀਨ ਵੀ ਗੁਰੂ ਘਰ ਆਪਦੀ ਆ। ਇਹ ਮੂੰਗੀ, ਉਹ ਛੋਲੇ। ਬਾਬਿਆਂ ਦੇ ਆਪਦੇ ਪਸ਼ੂ ਇੱਥੇ, ਤੇ ਆਪਦੇ ਮੰਨ ਲਓ ਵੀ ਦੁੱਧ ਇੱਥੇ, ਲੱਸੀ, ਦਹੀਂ ਸਭ ਕੁਝ ਵਾਧੂ ਜੀ ਇੱਥੇ। ਤੇ ਇੱਥੇ ਪੱਠੇ ਬੀਜੇ। ਤੇ ਇੱਕ ਮੰਦਿਰ ਆ ਗੁਰਦੁਆਰੇ ਤੋਂ ਮਗਰਲੇ ਬੰਨੇ, ਇਹ ਤਾਂ ਨਹੀਂ ਪਤਾ ਕੀਤਾ, ਬਾਬਾ ਜੀ ਨੂੰ ਪੁੱਛਿਆ ਨਹੀਂ ਆ ਵੀ ਕੀ ਦਾ। ਤੇ ਹੁਣ ਆਪਾਂ ਪੌਣੇ ਚੱਲੇ। ਵਾਹਿਗੁਰੂ, ਗੁਰੂ ਮਹਾਰਾਜ ਭਲੀ ਕਰੀ ਸੱਚਿਆ ਪਾਤਸ਼ਾਹ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਠੀਕ ਹੈ ਭਾਈ, ਅੱਗੇ ਫੋਲੋ ਕਰੋ, ਕਮੈਂਟ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਜੀ, ਆਪ ਸਪੋਰਟ ਕਰੋਗੇ ਮੈਂ ਕੰਮ ਮਿਲੇਗਾ।
ਵਾਹਿਗੁਰੂ ਜੀ, ਵਾਹਿਗੁਰੂ। ਅੱਜ ਆਪਾਂ ਸੋਲ੍ਹਵੇਂ ਦਿਨ ਦੇ ਪਹਿਲੇ ਪਿੰਡ ਮਾਰਤੇ ਜੀ, ਤੇ ਗੁਰੂ ਮਹਾਰਾਜ ਤੋਂ ਲੈ ਕੇ ਛੁੱਟੇ ਤੇ ਪਾਤੇ ਚਾਲੇ। ਹੁਣ ਆਪਾਂ ਪੋਖਰਨ ਤੋਂ ਨਿਕਲਦੇ ਬਾਹਰ ਤੇ ਫਲੌਦੀ ਔਰ ਬਾਪ ਕੀ ਤਰਫ ਚਲਤੇ ਹੈਂ।
ਗੁਰਦੁਆਰਾ ਸਾਹਿਬ ਤੋਂ ਬਾਹਰ ਨਿਕਲਦੇ बाबा जी उनकी बड़ाई कमी कर दी है।
ਵਾਹਿਗੁਰੂ। ਇਹ ਆ ਜੀ ਪੌਕਲੈਂਡ ਸ਼ਹਿਰ, ਤੇ ਸ਼ਹਿਰ ਕਾਫੀ ਆ। ਅਜੇ ਸਵੇਰ ਦਾ ਟਾਈਮ ਆ ਤੇ ਦੁਕਾਨਾਂ ਬੰਦ ਆ। ਐਦਾਂ ਦਾ ਕੋ ਪੌਕਲੈਂਡ ਸ਼ਹਿਰ ਦਾ ਨਜ਼ਾਰਾ ਹੈ। ਜ਼ਿਆਦਾ ਸ਼ਹਿਰ ਤਾਂ ਇਸ ਤਰਫ ਰਹਿ ਗਿਆ ਇੱਧਰ। ਤੇ ਆਹ ਰੇਲਵੇ ਰੇਲ ਲਾਈਨ ਆ ਜਿਹੜੀ ਇਹ ਗੁਰਦੁਆਰੇ ਦੇ ਨਾਲ ਹੀ ਜਾਂਦਾ, ਰੇ- ਉੱਥੇ ਸਟੇਸ਼ਨ ਵੀ ਨਾਲ ਹੀ ਆ ਗੁਰਦੁਆਰੇ ਦੇ ਬਿਲਕੁਲ। ਐਦਾਂ ਦੀ ਕੋਈ ਗੱਲਬਾਤ ਆ। ਆਂਦੇ ਆ ਰਾਜਸਥਾਨ ਵੇਖੋ, ਇੰਨੇ ਪੇੜ ਤਾਂ ਆਪਣੇ ਪੰਜਾਬ 'ਚ ਨਹੀਂ ਹੋਣੇ ਜਿੰਨੇ ਇੱਥੇ ਰਾਜਸਥਾਨ ਦੇ ਵਿੱਚ ਆ। ਤੇ ਪੁਲ ਦੀ ਚੜ੍ਹਾਈ ਚੜ੍ਹਨ ਦਾ ਆ। ਪੇੜਾਂ ਦੀ ਹਰਿਆਲੀ ਚੈੱਕ ਕਰੋ ਇੱਧਰ, ਇਹ ਲੱਗਦਾ ਵੀ ਕਿਤੋਂ ਰਾਜਸਥਾਨ ਹੋਊਗਾ। ਵੈ ਆਪਾਂ ਪੂਰੇ ਰਾਜਸਥਾਨ ਏਰੀਏ 'ਚ ਫਿਰਦੇ ਆ। ਰਾਜਸਥਾਨ ਦਾ ਰਸਤਾ ਰਹਿ ਨਹੀਂ ਗਿਆ। ਆਹ ਪੇੜ ਹੀ ਪੇੜ ਦੇ ਅਹ, ਦੇ, ਅਹ, ਦੂਜਾ ਰੁੱਖ ਹੀ ਰੁੱਖ ਦੀਦੇ ਦੂਰ ਦੂਰ ਤੱਕ।
ਆਪਾਂ ਪਿੱਛੇ ਰਾਮਦੇਵਰਾ ਲੰਘ ਕੇ ਆਏ ਤੇ ਉੱਥੇ ਮੰਦਿਰ ਬੜਾ ਤਗੜਾ ਇੱਕ ਜੀ, ਤੇ ਉਹ ਮੰਦਿਰਾਂ ਦਾ ਗਰਮੀਆਂ ਦੇ ਵਿੱਚ ਮੇਲਾ ਹੁੰਦਾ ਤੇ ਲੋਕੀ ਲੰਮੇ ਪੈ ਪੈ ਕੇ ਜਾਂਦੇ। ਉਹਨਾਂ ਵਾਸਤੇ ਰਹਿਣ ਵਾਸਤੇ ਇੱਥੇ ਨਾ ਸਰਾਵਾਂ ਬਣੀਆਂ ਇਦਾਂ ਦੀਆਂ ਕੋ ਹੋਰ ਵੀ ਕੋ ਰਾਸਤੇ 'ਚ ਆਈਆਂ ਸੀ, ਉਹ ਵਿਖਾ ਨਹੀਂ ਸਕੇ ਤੇ ਮੈਂ ਤੁਹਾਨੂੰ ਆ ਵਿਖਾ। ਅੱਜ ਹਵਾ ਬੜੀ ਅੱਗੋਂ ਦੀ ਚੱਲਣ ਡਈ ਆ, ਪੂਰੀ ਤਗੜੀ ਹਵਾ ਤੇ ਫੁੱਲ ਜ਼ੋਰ ਲੱਗਣ ਦਿਆ, ਪੂਰੀ ਹਵਾ ਜੀ। ਅੱਜ ਆਪਾਂ ਪਹੁੰਚ ਗਏ ਜੀ ਮਲੋਟ ਚੱਕ। ਐ ਸਾਈਡ ਤੇ ਪਿੰਡ ਛੋਟਾ ਜਿਹਾ, ਇੱਥੇ ਢਾਬਾ ਢੁੱਬਾ ਆ ਗਿਆ ਚਾਹ ਪੀਣ ਦਾ। ਤੇ ਫਲੌਦੀ ਆਪਾਂ ਰਹਿ ਗਏ ਜੀ ਚੌਵੀ ਕਿਲੋਮੀਟਰ। ਸੁਬਾਹ ਆਪਾਂ ਉੱਥੋਂ ਲੈ ਤੋਂ ਚੱਲੇ ਆ ਤਾਂ ਤਰੇਹਠ ਕਿਲੋਮੀਟਰ ਹੀ। ਆਪਾਂ ਚੱਲਣ ਦੇ ਆ ਨੈਸ਼ਨਲ ਹਾਈਵੇ ਗਿਆਰਾਂ ਤੇ ਐਨ ਐਚ ਤੇ। ਤੇ ਬਾਈ ਮਿਲੇ। ਕੀ ਹਾਲ ਬਾਈ ਜੀ, ਕੀ ਨਾਮ ਹੈ?
रमेश।
अच्छा, आपका क्या नाम भाई?
सागर।
आपका?
राजेश।
आपका भाई?
प्रदीप।
ते भाई प्रदीप भी ब्लॉगिंग करता करते जी?
हाँ जी।
ठीक है, क्या नाम है चैनल का?
प्रदीप बिश्नोई।
प्रदीप बिश्नोई, ठीक है।
बिश्नोई, हाँ। आपका?
चलो, मेरा है भुल्लर डेयरी फार्म कालिया। हाँ जी।
जरूर जी, सफर बढ़िया निकले।
ਤੇ ਬਾਈ ਮਿਲੇ, ਕਾਫੀ ਚਾਅ ਕਰਦੇ ਆ ਜੀ ਇੱਥੋਂ ਦੇ ਲੋਕ। ਤੇ ਹੁਣ ਆਪਾਂ ਕਰਦੇ ਆ ਅੱਗੇ ਦਾ ਸਫ਼ਰ ਚਾਲੂ।
चलो, thank you sir.
ਠੀਕ ਹੈ ਜੀ। ਉਦੋਂ ਤੁਹਾਨੂੰ ਵਿਖਾਇਆ ਨਾ ਨਾਚਨੇ ਸੇ ਲੈ ਕੇ ਤੇ ਸੋਲਰ ਪਲਾਂਟ ਇੱਧਰ ਤੱਕ ਫੈਲਿਆ, ਚਾਲੀ ਕਿਲੋਮੀਟਰ ਦੀ ਉਹ ਆਂਦਾ ਸੀ ਲੰਬਾਈ ਆ, ਵਾਕਈ ਚਾਲੀ ਕਿਲੋਮੀਟਰ ਦੀ ਲੰਬਾਈ ਆ।
ਆਪਾਂ ਰਹਿ ਗਏ ਫਲੌਦੀ ਤੋਂ ਜੀ ਪੰਦਰਾਂ ਸੋਲਾਂ ਕਿਲੋਮੀਟਰ ਦੂਰ। ਹਾਂਜੀ, ਜ਼ੋਰ ਬੜਾ ਲੱਗਣ ਡਿਆ ਕਿਉਂਕਿ ਹਵਾ ਅੱਗੋਂ ਦੀ, ਇਹਦਾ ਕਾਰਨ ਬਹੁਤ ਜ਼ੋਰ ਲੱਗ ਰਿਹਾ। ਬੇਰ ਕਿੰਨੇ ਲੱਗੇ ਆ। ਆਪਾਂ ਪਹੁੰਚ ਗਏ ਕਲਾਰਾ, ਕਲਾਰਾ ਪਿੰਡ। ਕੋ ਦੁਕਾਨਾਂ ਇੱਥੇ ਤੇ ਕਾਫੀ ਵੱਡਾ ਪਿੰਡ ਉਤਰਾ। ਉਹ ਪਤਾ ਨਹੀਂ ਮੰਦਰ ਕੀ ਕਾਹਦਾ, ਕੁਤੁਬ ਮੀਨਾਰ ਜਿਹਾ ਬਣਿਆ। ਇਦਾਂ ਦਾ ਮਾਹੌਲ ਚਾਲ ਆ ਜੀ ਇੱਥੇ। ਚਾਹ ਵਾਲਾ ਲੱਭ ਜੇ, ਚਾਹ ਪੀਏ। ਇਹ ਤੋਂ ਪਹਿਲੋਂ ਪੀਤੀ, ਵੀਹ ਕਿਲੋਮੀਟਰ ਆਪਾਂ ਉੱਥੋਂ ਘੱਟ ਆਏ। ਇੱਥੋਂ ਪੀਤੀ ਤੇ ਪੰਦਰਾਂ ਕਿਲੋਮੀਟਰ ਰਹਿ ਗਿਆ ਨਾ ਫਲੌਦੀ। ਫਿਰ ਫਲੌਦੀ ਲੰਘ ਕੇ ਪੀਵਾਂਗੇ ਚਾਹ ਤੇ ਬਾਪ ਪਹੁੰਚਣਾ ਅੱਜ। ਐਨ ਐਚ ਗਿਆਰਾਂ ਤੇ ਆਪਾਂ ਚੱਲ ਰਹੇ ਹਾਂ ਤੇ ਇੱਧਰ ਦਾ ਵਿਊ ਚੈੱਕ ਕਰੋ। ਫਲੌਦੀ ਆਪਾਂ ਪਹੁੰਚਣ ਵਾਲੇ ਆ। ਪਹਾੜੀ ਏਰੀਆ, ਕਿੰਨਾ ਸੋਹਣਾ ਵਿਊ ਆ ਜੀ, ਬਹੁਤ ਖੂਬਸੂਰਤ ਆ। ਤੇ ਆ ਪਹਾੜੀ ਕਿੱਕਰਾਂ ਆ ਸਾਰੀਆਂ। ਪੁਲ ਚੜ੍ਹਨ ਦਾ ਆ ਤੇ ਮੈਂ ਤੁਹਾਨੂੰ ਵਿਊ ਵਿਖਾਈਏ। ਤੇ ਅੱਜ ਪੂਰੀ ਹਵਾ ਹੀ ਅੱਗੋਂ ਦੀ, ਪੂਰਾ ਜ਼ੋਰ ਲੱਗਾ ਜੀ ਅੱਜ। ਤੇ ਬਸ ਆ ਚੜ੍ਹ ਗਏ ਪੁਲ, ਅੱਗੋਂ ਵੀ ਹਵਾ ਪੂਰੀ ਆ। ਆਪਾਂ ਐਨ ਐਚ ਹਾਈਵੇ ਗਿਆਰਾਂ ਦੇ ਚੱਲਦੇ ਚੱਲਦੇ ਪਹੁੰਚ ਗਏ ਜੀ ਫਲੌਦੀ। ਇਹ ਫਲੌਦੀ ਸ਼ਹਿਰ ਹੈ ਜੀ, ਇਹ ਜ਼ਿਲ੍ਹਾ ਬਣ ਗਿਆ ਜੀ ਹੁਣ। ਪਹਿਲਾਂ ਜੋਧਪੁਰ ਵਿੱਚ ਆਉਂਦਾ ਏ ਤੇ ਹੁਣ ਜ਼ਿਲ੍ਹਾ ਬਣ ਗਿਆ। ਆਸੇ ਪਾਸੇ ਦਾ ਖੂਬਸੂਰਤੀ ਮਾਹੌਲ। ਹੋਰ ਠੀਕ ਠਾਕ? ਵਧੀਆ ਵਧੀਆ ਚਾਹੀਏ। ਹਾਂ ਹਾਂ, ਦੱਸਦਾ ਹੂੰ। ਤੇ ਪੁਲ ਚੜ੍ਹ ਕੇ ਆਪਾਂ ਖੜੇ ਆ ਤੇ ਚੜਾਈਆਂ ਕਾਫੀ ਤੇ ਗਾੜੀ ਵੀ ਪਹਾੜ ਦਿਸ ਰਹੇ ਆ। ਹੁਣ ਆਪਾਂ ਬਾਪ ਪਹੁੰਚਣਾ। ਬਾਪ ਰਹਿ ਗਿਆ ਇੱਥੋਂ ਤਕਰੀਬਨ ਅਠੱਤੀ ਕਿਲੋਮੀਟਰ ਤੇ ਚੱਲਦੇ ਆ।
ਫਲੌਦੀ ਦੇ ਵਿੱਚ ਆਪਾਂ ਨੂੰ ਭਰਾ ਮਿਲੇ ਤੇ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
क्या नाम है?
ਸਵਾਈ।
अच्छा, आपका क्या नाम है?
मनीष।
ठीक है जी। आपका क्या नाम?
ਸੰਜੇ, ਸੰਜੇ ਸਿੰਘ।
आपका?
ਅਸ਼ੋਕ।
ठीक है जी। आपका?
रमेश।
ठीक है। आपका? तो ये लोकल ही यहाँ से पढ़ते हो आप?
हाँ। हाँ।
इधर ही कॉलेज के क्या अभी स्कूल चल रहा है?
इधर ही। स्कूल, स्कूल।
स्कूल है।
ट्वेल्थ में है।
ट्वेल्थ में, ठीक है। तो फलौदी अब जिला बन गया कि बन गया?
हाँ, जिला जिला। हाँ।
पहले जोधपुर में आता था।
यस।
जोधपुर में होता था।
ठीक है, ठीक है।
सीधा पाकिस्तान से बॉर्डर लगता है।
अच्छा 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 अच्छा, बॉर्डर पर।
हाँ।
ਠੀਕ ਹੈ, ਠੀਕ। ਅਸੀਂ ਆਉਣ ਲੱਗਿਆ ਨਾ ਉੱਦੀ ਉੱਦੀ ਗਏ ਹਾਂ, ਜਿਹੜਾ ਉਤਲਾ ਰੋਡ ਨਹੀਂ ਆ, ਉਹਦੀ ਗਏ ਹਾਂ। ਫਿਰ ਜੈਸਲਮੇਰ ਤੋਂ ਹੁੰਦੇ ਹੁੰਦੇ ਫਿਰ ਐਂਦੀ ਆ ਗਏ। आपके राजस्थान के ना बहुत अच्छे आदमी। हाँ, ये बात तो है।
राजस्थान वाले ऐसे ही होते हैं।
ਬਹੁਤ ਗੁੱਡ ਹੈ। ਤੇ ਬਾਈਆਂ ਨੇ ਕੀਤੀ ਗੱਲਬਾਤ ਤੇ ਹੁਣ ਆਪਾਂ ਫਲੌਦੀ ਤੋਂ ਚੱਲ ਕੇ ਤੇ ਬਾਪ ਚੱਲਦੇ ਹਾਂ। ਖੂਬਸੂਰਤੀ ਵੇਖੋ ਫਲੌਦੀ ਸ਼ਹਿਰ ਦੀ, ਸਾਹਮਣੇ ਪਹਾੜ, ਪੂਰਾ ਘੈਂਟ ਰੋਡ ਹੈ। ਇੱਧਰ ਸ਼ਹਿਰ ਰਹਿ ਗਿਆ ਫਲੌਦੀ ਸਾਡਾ। ਇਹ ਹੁਣ ਜ਼ਿਲ੍ਹਾ ਬਣ ਗਿਆ ਜੀ, ਪਹਿਲੋਂ ਜੋਧਪੁਰ ਚ ਆਉਂਦਾ ਹੈ। ਬਈ ਬਾਪ ਨੂੰ ਜਾਂਦਿਆਂ ਪਿੰਡ ਆਇਆ ਵੱਡਾ, ਰਾਹ ਨਿੱਕੇ ਨਿੱਕੇ ਇੰਡਾਲ ਗੋਲ। ਇਹ ਵੀ ਸਾਰਾ ਪਿੰਡ ਆ ਜਿਹੜਾ ਪੱਥਰਾਂ ਦਾ ਬਣਿਆ, ਇੱਟ ਦਾ ਇਸਤੇਮਾਲ ਨਹੀਂ ਹੋਇਆ। ਸਫ਼ਰ ਆਪਾਂ ਖਿੱਚੀ ਜਾਂਦਾ ਹੈ, ਵਧੀਆ ਚੱਲਦਾ। ਬਸ ਇੰਨਾ ਵੀ ਹਵਾ ਅੱਗੋਂ ਦੀ ਜ਼ੋਰ ਬੜਾ ਲੱਗ ਰਿਹਾ। ਤੇ ਅੱਜ ਬਾਪ ਤੋਂ ਆਪਾਂ ਥੋੜਾ ਜਿਹਾ ਦਸ ਪੰਦਰਾਂ ਕਿਲੋਮੀਟਰ ਅੱਗੇ ਰੁਕਣ ਦਾ ਇਰਾਦਾ ਵੀ ਕੈਂਪਿੰਗ ਕਰਾਂਗੇ ਅੱਜ, ਹੋਰ ਕਿਤੇ ਰੁਕਣਾ। ਤੇ ਗਾੜੀ ਟਾਈਮ ਵੇਖ ਕੇ ਫਿਰ ਉਸ ਹਿਸਾਬ ਨਾਲ ਕਰਦੇ ਹਾਂ ਗੱਲਬਾਤ। ਕਾਫੀ ਤਗੜਾ ਪਿੰਡ ਆ। ਆਪਾਂ ਕਿੱਥੋਂ ਤੁਰੇ ਹਾਂ? ਆਪਾਂ ਚੱਲ ਗਏ ਪੋਖਰਨ ਤੋਂ ਤੇ ਬਾਪ ਪਹੁੰਚ ਗਏ ਜੀ। ਅੱਜ ਸਫ਼ਰ ਆਪਾਂ ਕੀਤਾ ਏ ਪਚਾਨਵੇਂ ਕਿਲੋਮੀਟਰ ਦਾ, ਕੱਲ ਕੀਤਾ ਏ ਇੱਕ ਸੌ ਵੀਹ ਕਿਲੋਮੀਟਰ, ਅੱਜ ਹੁਣ ਆਪਾਂ ਪਹੁੰਚ ਗਏ। ਤੇ ਇੱਥੇ ਗੁਰਦੁਆਰਾ ਸਾਹਿਬ ਆ ਤੇ ਚੱਲਦੇ ਹਾਂ ਗੁਰਦੁਆਰੇ। ਤੇ ਇਹ ਬਾਪ ਸ਼ਹਿਰ ਆ ਜਿਹੜਾ ਸ਼ੁਰੂਆਤ ਹੈ ਇੱਥੋਂ, ਤੇ ਸ਼ਹਿਰ ਅੱਗੇ ਆ ਕੋ, ਆਪਾਂ ਇੱਥੋਂ ਨੂੰ ਜਾਣਾ ਗੁਰਦੁਆਰੇ। ਤੇ ਦੋਸਤੋ ਲਾਈਕ, ਸ਼ੇਅਰ, ਸਬਸਕ੍ਰਾਈਬ ਤੇ ਹਾਈਪ ਕਰ ਦਿਓ। ਚੰਗੀ ਲੱਗੀ ਵੀਡੀਓ ਤੇ ਸ਼ੇਅਰ ਵੀ ਕਰ ਦਿਓ। ਤੇ ਮਿਲਦੇ ਕੱਲ ਨੂੰ ਨਵੀਂ ਵੀਡੀਓ ਦੇ ਵਿੱਚ। ਅੱਜ ਕਰਦੇ ਹਾਂ ਸਮਾਪਤੀ।